ਭਾਰਤੀ ਟੀਮ ਨੇ ਇੰਗਲੈਂਡ ਤੋਂ ਜਿੱਤਣ ਦੇ ਲਈ ਹੁਣ ਹਰ ਪੱਖ ਤੋਂ ਬਾਜੀ ਲਗਾ ਦਿੱਤੀ ਹੈ, ਜਿਸ ਦੇ ਚੱਲਦਿਆਂ ਭਾਰਤੀ ਟੀਮ ਇਹ ਟੈਸਟ ਮੈਚ ਨਹੀਂ ਹਾਰਨਾ ਚਾਹੁੰਦੀ। ਭਾਰਤੀ ਕ੍ਰਿਕਟ ਟੀਮ ਨੇ ਇੰਗਲੈਂਡ ਵਿਰੁੱਧ ਚੌਥੇ ਟੈਸਟ ਲਈ ਬੈਕਨਹੇਮ ਵਿਖੇ ਅਭਿਆਸ ਸ਼ੁਰੂ ਕੀਤਾ, ਜਿੱਥੇ ਡਰੈਸਿੰਗ ਰੂਮ ਵਿੱਚ ਹਨੂਮਾਨ ਚਾਲੀਸਾ ਦੀਆਂ ਧੁਨਾਂ ਨੇ ਮਾਹੌਲ ਨੂੰ ਅਧਿਆਤਮਿਕ ਅਤੇ ਉਤਸ਼ਾਹਜਨਕ ਬਣਾਇਆ ਹੈ। ਭਾਰਤੀ ਕ੍ਰਿਕਟ ਟੀਮ, ਜੋ ਕਿ ਸ਼ੁਭਮਨ ਗਿੱਲ ਦੀ ਕਪਤਾਨੀ ਹੇਠ ਇੰਗਲੈਂਡ ਦੇ ਦੌਰੇ 'ਤੇ ਹੈ, ਉਸ ਨੇ ਮੈਨਚੈਸਟਰ ਵਿਖੇ ਤੇਈ ਜੁਲਾਈ ਵੀਹ ਸੌ ਪੱਚੀ ਤੋਂ ਸ਼ੁਰੂ ਹੋਣ ਵਾਲੇ ਚੌਥੇ ਟੈਸਟ ਟੈਸਟ ਮੈਚ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਲਾਰਡਜ਼ ਵਿਖੇ ਤੀਜੇ ਟੈਸਟ ਵਿੱਚ ਬਾਈ ਦੌੜਾਂ ਨਾਲ ਹਾਰਨ ਤੋਂ ਬਾਅਦ, ਜਿਸ ਨਾਲ ਇੰਗਲੈਂਡ ਨੇ ਪੰਜ ਮੈਚਾਂ ਦੀ ਸੀਰੀਜ਼ ਵਿੱਚ ਦੋ ਇੱਕ ਨਾਲ ਬੜ੍ਹਤ ਹਾਸਲ ਕਰ ਲਈ ਹੈ, ਭਾਰਤੀ ਟੀਮ ਨੇ ਬੈਕਨਹੈਮ ਦੇ ਕੈਂਟ ਕਾਉਂਟੀ ਕ੍ਰਿਕਟ ਗਰਾਊਂਡ 'ਤੇ ਆਪਣੇ ਇੱਕਮਾਤਰ ਅਭਿਆਸ ਸੈਸ਼ਨ ਦੌਰਾਨ ਅਧਿਆਤਮਿਕ ਸ਼ਕਤੀ ਦਾ ਸਹਾਰਾ ਲਿਆ। ਸੋਸ਼ਲ ਮੀਡੀਆ 'ਤੇ ਵਾਇਰਲ ਹੋਏ ਇੱਕ ਵੀਡੀਓ 'ਚ ਇੱਕ ਪੱਤਰਕਾਰ ਨੇ ਦੱਸਿਆ ਕਿ ਖਿਡਾਰੀਆਂ ਨੇ ਅਭਿਆਸ ਸ਼ੁਰੂ ਕਰਨ ਤੋਂ ਪਹਿਲਾਂ ਡਰੈਸਿੰਗ ਰੂਮ ਵਿੱਚ ਹਨੂਮਾਨ ਚਾਲੀਸਾ ਸੁਣੀ ਹੈ, ਜੋ ਕਿ ਭਗਵਾਨ ਹਨੂਮਾਨ ਨੂੰ ਸਮਰਪਿਤ ਹੈ ਅਤੇ ਇੱਕ ਹਿੰਦੂ ਭਗਤੀ ਭਜਨ ਹੈ। ਇਸ ਨਾਲ ਟੀਮ ਦਾ ਮਨੋਬਲ ਵਧਾਉਣ ਅਤੇ ਮਾਨਸਿਕ ਤੌਰ 'ਤੇ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।